ਜਿੰਨੀਆਂ ਵੀ ਸੰਗਤਾਂ ਨੇ, ਮੁਸਲਮਾਨ ਵੀਰ ਭਰਾ ਨੇ, ਸਾਰੀ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਬੈਠੀ ਹੈ। ਪਹਿਲਾਂ ਸਰਦਾਰ ਜਗਦੇਵ ਸਿੰਘ ਜੀ ਵੱਲੋਂ ਸਾਰਿਆਂ ਵੱਲੋਂ ਧੰਨਵਾਦ ਕੀਤਾ ਗਿਆ ਤੇ ਪ੍ਰਬੰਧਕ ਕਮੇਟੀ ਵੱਲੋਂ, ਸਾਰੇ ਸਾਡੇ ਨਗਰ ਵੱਲੋਂ ਆਪ ਸਾਰੇ ਮੁਸਲਮਾਨ ਵੀਰ ਭਰਾਵਾਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਅੱਗੇ ਪਿਛਲੇ ਸਾਲ ਨਾਲੋਂ ਐਤਕੀਂ ਬਹੁਤ ਵਧੀਆ ਢੰਗ ਦੇ ਨਾਲ ਜੋ ਇਹ ਈਦ ਮਨਾਈ ਗਈ ਹੈ, ਜੋ ਆਪ ਜੀ ਨੇ ਰੋਜ਼ੇ ਰੱਖੇ, ਉਹਨਾਂ ਵਿੱਚ ਸਾਰਿਆਂ ਨੇ ਬਹੁਤ ਬਹੁਤ ਸਤਿਕਾਰ ਕੀਤਾ ਹੈ, ਤੁਹਾਡਾ ਸਾਥ ਦਿੱਤਾ ਹੈ, ਜਿੰਨਾ ਵੀ ਹੋ ਸਕਦਾ ਹੈ। ਤੇ ਇਹ ਪਿਆਰ ਸਾਡਾ ਬਣਿਆ ਰਵੇ। ਅੱਲਾਹ ਨੂੰ, ਵਾਹਿਗੁਰੂ ਨੂੰ, ਪ੍ਰਮਾਤਮਾ ਨੂੰ, ਮਾਲਕ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹ ਪਿਆਰ ਬਣਿਆ ਰਵੇ, ਸਾਰੇ ਪਿਆਰ ਰੱਖੋ। ਤੇ ਜ਼ਰੂਰੀ ਬੇਨਤੀ, ਆਪੋ ਆਪਣੇ ਬੱਚਿਆਂ ਨੂੰ, ਧਰਮ ਨੂੰ ਕਿਸੇ ਨੂੰ ਵੀ ਮੰਨਦੇ ਆ, ਨਸ਼ਿਆਂ ਤੋਂ ਦੂਰ ਰੱਖੋ ਭਾਈ, ਸੁਚੇਤ ਰਹੋ। ਤੇ ਬੇਨਤੀ ਹੈ ਮੌਲਵੀ ਸਾਹਿਬ ਵੱਲੋਂ ਵੀ ਇਹ ਬੇਨਤੀ ਹੈ, ਸਾਡੇ ਵੱਲੋਂ, ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਵੱਲੋਂ ਵੀ ਬੇਨਤੀ ਹੈ, ਪੰਚਾਇਤ ਵੱਲੋਂ ਵੀ ਬੇਨਤੀ ਹੈ ਵੀ ਵੱਧ ਤੋਂ ਵੱਧ ਆਪ ਸੁਚੇਤ ਰਹੋ। ਆਪ ਜਿੰਨੇ ਵੀ ਹੋ ਨਾ, ਇਹ ਨਹੀਂ ਵੀ ਇਕੱਲੇ ਕਿਸੇ ਦੀ ਜ਼ਿੰਮੇਵਾਰੀ ਬਣਦੀ ਹੈ। ਸਭ ਤੋਂ ਵੱਡੀ ਜੇ ਆਪਾਂ ਇਸ ਨਗਰ ਨੂੰ ਨਸ਼ਾ ਰਹਿਤ ਬਣਾ ਦਈਏ, ਤੇ ਤਰੱਕੀ ਨੇ ਫਿਰ ਚੜ੍ਹਦੀ ਕਲਾ। ਇਸ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਾਰੇ ਮੁਸਲਮਾਨ ਵੀਰ ਭਰਾਵਾਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਅੱਗੇ ਤੋਂ ਵੀ ਸਤਿਗੁਰੂ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਪਿਆਰ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।